ਸ਼ੁਰੂ।
ਦੋਸਤੋ, ਤੁਸੀਂ ਦੇਖ ਰਹੇ ਹੋ ਚੈਨਲ ਹਾਲਾਤੇ ਪੰਜਾਬ, ਮੈਂ ਤੁਹਾਡਾ ਆਪਣਾ Viveak Bakshi। ਦੋਸਤੋ, ਅੱਜ ਆਪਣੇ ਕੋਲ ਇੱਕ ਪ੍ਰਵਾਸੀ ਪਰਿਵਾਰ, ਗਰੀਬ ਪਰਿਵਾਰ, ਮਜ਼ਦੂਰੀ ਕਰਨ ਵਾਲਾ, ਜਿਨ੍ਹਾਂ ਦੇ ਬੱਚੇ ਇਹਨਾਂ ਦੇ ਕਹਿਣ ਦੇ ਮੁਤਾਬਿਕ ਬਹੁਤ ਛੋਟੀਆਂ ਉਮਰਾਂ ਨੇ ਪਰ ਘਰੋਂ ਜਾ ਚੁੱਕੇ ਆ। ਦੋਸਤੋ, ਸਾਰਾ ਮਾਮਲਾ ਕੀ ਆ, ਮੈਂ ਸਿੱਧੇ ਤੌਰ ਤੇ ਇਹਨਾਂ ਨਾਲ ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਦੇ। ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੀਮਾ ਦੇਵੀ ਹੈ ਜੀ।
ਕੀ ਕਿੰਨੀ ਉਮਰ ਕਿੰਨੀ ਹੈ ਤੁਹਾਡੀ?
ਮੇਰੀ ਜੀ ਚਾਲੀ ਪੰਤਾਲੀ ਹੋ ਚੁੱਕੀ ਹੈ।
ਚਾਲੀ ਪੰਤਾਲੀ ਚ।
ਹਾਂਜੀ।
ਤੇ ਤੁਹਾਡੇ ਹਸਬੰਡ ਕੀ ਕੰਮ ਕਰਦੇ ਆ?
ਜੀ ਕੁਛ ਨਹੀਂ ਕਰਦੇ, ਬਿਮਾਰ ਨੇ।
ਤੁਹਾਡੇ ਬੱਚੇ ਕਿੰਨੇ ਆ?
ਜੀ ਚਾਰ, ਦੋ ਬੇਟੀਆਂ, ਦੋ ਬੇਟੇ।
ਚਾਰ। ਤੇ ਬੱਚੇ ਕੀ ਕਰਦੇ ਤੁਹਾਡੇ?
ਜੀ ਬੱਚ- ਬ- ਛੋਟਾ ਬੇਟਾ ਪੜ੍ਹਦਾ ਹੈ ਪਲੱਸ ਟੂ 'ਚ ਔਰ ਵੱਡਾ ਬੇਟਾ ਕੰਮ ਸਿੱਖ ਰਿਹਾ ਕੈਫੇ 'ਚ।
ਹਾਂ। ਅੱਛਾ, ਤੇ ਬੇਟੀਆਂ?
ਹਾਂਜੀ। ਬੇਟੀਆਂ ਜੀ, ਇੱਕ ਬੇਟੀ ਘਰੇ ਰਹਿੰਦੀ, ਇੱਕ ਬੇਟੀ ਬੈਂਕ 'ਚ ਲੱਗੀ ਆ।
ਠੀਕ ਹੈ। ਤੇ ਕੀ ਹੋਇਆ ਤੁਸੀਂ ਅੱਜ ਮੇਰੇ ਕੋਲ ਆਏ ਹੋ? ਕਿਹੜੇ ਬੱਚੇ ਨਾਲ ਤੁਹਾਡੀ ਕੀ ਪ੍ਰੋਬਲਮ ਆਈ ਆ? ਸਾਡੇ ਦਰਸ਼ਕਾਂ ਨੂੰ ਸਾਰਾ ਕੁਝ ਸਾਰਾ ਕੁਝ ਦੱਸੋ।
ਨਮਸਕਾਰ। ਗੱਲ ਇਹ ਹੋਈ ਆ ਜੀ, ਬੱਚੇ ਸੀਗੇ ਜੀ, ਬੇਟਾ ਮੇਰਾ ਦਸਵੀਂ ਕਲਾਸ ਪਿੰਡ ਦਾਦਾ ਤੋਂ ਕਰਕੇ ਔਰ ਪਲੱਸ ਵਨ ਲਲ ਤੋਂ ਪੜ੍ਹਦਾ ਹੈ।
ਕੀ ਨਾਮ ਹੈ ਤੁਹਾਡੇ ਬੇਟੇ ਦਾ?
ਮੇਰੇ ਬੇਟੇ ਦਾ ਨਾਮ ਹੈ ਜੀ ਇਸ਼ਾਨ।
ਉਮਰ ਕਿੰਨੀ ਹੈ ਉਹਦੀ?
ਜੀ ਉਹਦੀ ਪੰਦਰਾਂ ਪੰਦਰਾਂ ਸਾਲ ਹੈ ਜੀ, ਸੋਲ੍ਹਵੇਂ 'ਚ ਲੱਗ ਗਿਆ ਹੈ।
ਕਦੋਂ ਲੱਗਿਆ ਸੋਲ੍ਹਵੇਂ ਚ?
ਇਹ ਲੱਗਿਆ ਜੀ ਇਕੱਤੀ ਜੁਲਾਈ।
ਅੱਜ ਤੋਂ ਮਹੀਨਾ ਪਹਿਲਾਂ?
ਹਾਂਜੀ, ਮਹੀਨਾ ਪਹਿਲਾਂ।
ਮਹੀਨਾ ਪਹਿਲਾਂ। ਅੱਜ ਪੰਦਰਾਂ ਮਹੀਨੇ ਇੱਕ ਮਹੀਨੇ, ਪੰਦਰਾਂ ਸਾਲ ਇੱਕ ਮਹੀਨੇ ਦਾ ਹੋ ਗਿਆ।
ਹਾਂਜੀ।
ਠੀਕ ਹੈ। ਹਾਂਜੀ, ਅੱਗੇ।
ਸਰ ਉਹ ਬੇਟੀ, ਇਹ ਲੜਕੀ ਹੈ ਜੀ ਜਿਹੜੀ ਕਿ ਬੱਚੇ ਨਾਲ ਪਹਿਲਾਂ ਪੜ੍ਹਦੀ ਸੀ ਪੰਜਵੀਂ ਛੇਵੀਂ 'ਚ, ਤਦ ਤੱਕ ਮੇਰਾ ਬੇਟਾ ਉੱਥੇ ਦਸਵੀਂ ਕਰਕੇ ਹਟ ਚੁੱਕਾ।
ਇਹਦਾ ਕੀ ਨਾਮ ਹੈ?
ਜੀ ਇਹਦਾ ਨਾਮ ਹੈਗਾ ਜੀ ਲక్ష్ਮੀ।
ਲక్ష్ਮੀ। ਇਹ ਕੀ ਕਰਦੀ ਹੈ?
ਹਾਂਜੀ। ਇਹ ਪੜ੍ਹਦੀ ਹੈ ਜੀ ਅੱਠਵੀਂ ਕਲਾਸ 'ਚ ਹੁਣ।
ਅੱਠਵੀਂ ਦੇ ਵਿੱਚ ਪੜ੍ਹਦੀ ਹੈ। ਕਿ- ਕਿਹੜੇ ਸਕੂਲ 'ਚ?
ਦਾਦਾ 'ਚ।
ਇਹਦੇ ਇਹਦੇ ਮਦਰ ਫਾਦਰ ਕੀ ਕਰਦੇ ਆ?
ਇਹਦੇ ਮੰਮਾ ਕਰਦੇ ਨੇ ਮੋਮਬੱਤੀ ਫੈਕਟਰੀ 'ਚ ਜੌਬ ਕਰਦੇ ਨੇ, ਤੇ ਪਾਪਾ ਹੈਗੇ ਨੇ ਇੱਟ ਗਾਰੇ ਦਾ ਕੰਮ, ਮਿਸ- ਮਿਸਤਰੀਗਿਰੀ, ਮਜ਼ਦੂਰੀ ਵਾਲਾ।
ਕੰਮ। ਹਾਂ, ਮਿਸਤਰੀ ਦਾ। ਤੇ ਇਹਦੀ ਉਮਰ ਕਿੰਨੀ ਹੈ?
ਜੀ ਇਹਦੀ ਹੈਗੀ ਉਮਰ ਪੰਦਰਾਂ ਸਾਲ ਦੀ।
ਇਹਦੀ ਵੀ ਪੰਦਰਾਂ ਸਾਲ, ਤੁਹਾਡੇ ਬੇਟੇ ਦੀ ਵੀ ਪੰਦਰਾਂ ਸਾਲ।
ਹਾਂਜੀ।
ਤੁਹਾਡਾ ਬੇਟਾ ਪੰਦਰਾਂ ਸਾਲ ਇੱਕ ਮਹੀਨੇ ਦਾ ਹੋਇਆ।
ਹਾਂਜੀ, ਇੱਕ ਦਿਨ ਇਹ ਆਪਣੀ ਮਾਮੀ ਘਰ ਆਈ ਸੀਗੀ, ਉਦੋਂ ਮੈਂ ਇਹਨੂੰ ਸਹੀ ਉਮਰ ਪੁੱਛੀ ਸੀ, ਬੇਟਾ ਤੇਰੀ ਉਮਰ ਕਿੰਨੀ ਆ?
ਅੱਛਾ।
ਤੇ ਇਹਨੇ ਕਿਹਾ ਸੀ ਮੇਰੀ ਉਮਰ ਪੰਦਰਾਂ ਸਾਲ, ਆਪਣੇ ਮੂੰਹੋਂ ਕਿਹਾ ਇਸ ਲੜਕੀ ਨੇ।
ਹੂੰ ਹੂੰ ਹੂੰ
ਤੇ ਅੱਜ ਇਹਦੀ ਮੰਮੀ ਉਮਰ ਘੱਟ ਦੱਸ ਰਹੀ ਹੈ ਜੀ, ਬਾਰਾਂ ਤੇਰਾਂ ਸਾਲ।
ਚਲੋ ਬਾਰਾਂ ਤੇਰਾਂ ਸਾਲ ਵੀ। ਤੁਹਾਡੇ ਬੇਟੇ ਦੀ ਉਮਰ ਕਿੰਨੀ ਹੈ? ਤੁਹਾਡੇ, ਤੁਸੀਂ ਤਾਂ ਮਾਂ ਹੋ।
ਮੇਰੇ ਬੇਟੇ ਦੀ ਪੰਦਰਾਂ ਸਾਲ ਕੰਪਲੀਟ ਹੋ ਗਈ ਹੈ, ਸੋਲ੍ਹਵੇਂ ਚ ਲੱਗ ਗਿਆ।
ਕਿੰਨੀ, ਕੀ ਹੈ ਉਹਦਾ ਡੇਟ ਆਫ ਬਰਥ?
ਜੀ ਉਹਦਾ ਹੈਗਾ ਦੋ ਹਜ਼ਾਰ ਅੱਠ, ਅੱਠਵੇਂ ਮਹੀਨੇ, ਇਕੱਤੀ ਜੁਲਾਈ।
ਤੇ ਤਰੀਕ? ਅੱਠਵਾਂ ਤਾਂ ਅਗਸਤ ਹੁੰਦਾ।
ਹਾਂਜੀ।
ਅੱਠਵਾਂ ਤਾਂ ਅਗਸਤ ਹੁੰਦਾ।
ਲਾਸਟ ਇਕੱਤੀ ਜੁਲਾਈ ਲਾਸਟ ਮਹੀਨੇ ਦਾ, ਅੱਠਵੇਂ ਅੱਠਵੇਂ ਚੜਿਆ ਉਹਨਾਂ ਦਾ।
ਸੱਤਵਾਂ, ਸੱਤਵਾਂ ਹੁੰਦਾ ਜੁਲਾਈ ਦਾ।
ਹਾਂਜੀ, ਉਹ ਚੜਾਇਆ ਨਹੀਂ ਉਹਨਾਂ ਨੇ, ਅੱਠਵੇਂ ਲਾਤਾ।
ਚਲੋ, ਮਤਲਬ ਪੰਦਰਾਂ ਪੰਦਰਾਂ ਸਾਲ ਇੱਕ ਮਹੀਨੇ ਦਾ ਤੁਹਾਡਾ ਬੇਟਾ ਔਰ ਇਹ ਕੁੜੀ ਬਾਰਾਂ ਤੇਰਾਂ ਸਾਲ ਦੀ ਹੈ।
ਅਗਸਤ ਲਾ ਸਰਟੀਫਿਕੇਟ। ਹਾਂਜੀ। ਹਾਂਜੀ।
ਇਹਦੇ ਮਾਂ ਪਿਓ ਦੇ ਕਹਿਣ ਦੇ ਮੁਤਾਬਿਕ ਅੱਠਵੀਂ ਚ ਪੜ੍ਹਦੀ ਆ।
ਕਹਿਣ ਦੇ ਮੁਤਾਬਿਕ ਅੱਠਵੀਂ 'ਚ ਪੜ੍ਹਦੀ ਹੈ। ਮੇਰਾ ਬੇਟਾ ਪਲੱਸ ਟੂ 'ਚ ਪੜ੍ਹਦਾ ਹੈ।
ਤੁਹਾਡਾ ਬੇਟਾ ਪਲੱਸ ਟੂ ਚ ਆ।
ਹਾਂਜੀ, ਲਲਤੋਂ ਸਕੂਲ 'ਚ।
ਤੇ ਕਦੋਂ ਦੇ ਗਏ ਹੋਏ ਆ ਇਹ?
ਇਹ ਜੀ ਗਏ ਹੋਏ ਨੇ, ਇਹਦੀ ਮੰਮੀ ਮੰਗਲਵਾਰ ਨੂੰ ਮੇਰੇ ਘਰ ਲੜ ਕੇ ਗਏ ਨੇ। ਮੈਂ ਇਹਨਾਂ ਦੇ ਬੱਚਿਆਂ ਨੂੰ ਰੋਕ ਰਹੀ ਸੀ, ਇਹ ਆਪਣੇ ਬੱਚਿਆਂ ਨੂੰ ਹਟਾ ਨਹੀਂ ਰਹੀ ਸੀ। ਆਪਣੇ ਬੱਚੇ ਨੂੰ ਮੈਂ ਤਾੜ ਕੇ ਰੱਖੀ ਸੀ ਈਸ਼ਾਨ ਨੂੰ, ਔਰ ਮੈਂ ਆਪਣੇ ਬੇਟੇ ਨੂੰ ਬਾਹਰ ਨਹੀਂ ਨਿਕਲਣ ਦਾ ਰਹੀ ਸੀ।
ਹੂੰ
ਔਰ ਇਸ ਕ- ਚੱਕਰ ਪਿੱਛੇ ਮੈਂ ਕਹਿ ਸੀ ਵੀ ਮੇਰਾ ਬੇਟਾ ਅੰਦਰ ਤਾੜਿਆ ਪਿਆ ਔਰ ਇਹਨਾਂ ਦੀ ਬੇਟੀ ਗਲੀਆਂ 'ਚ ਚੱਕਰ ਲਾ ਰਹੀ ਆ।
ਅੱਛਾ।
ਹਾਂਜੀ, ਔਰ ਮੈਂ ਇਹਨਾਂ ਨੂੰ ਇਹ ਕਿਹਾ ਸੀ ਆਪਣੀ ਬੇਟੀ ਨੂੰ ਰੋਕ ਲਓ, ਮੁੰਡੇ ਦੇ ਸਾਹਮਣੇ ਬਾਰ-ਬਾਰ ਆਂਦੀ ਵੀ ਬੱਚੇ ਦਾ ਡਾਂਟਿਆ ਔਰ ਮਾਰਿਆ ਕਿਸੇ ਕੰਮ ਦਾ ਨਹੀਂ ਰਹਿਣਾ।
ਹੂੰ ਠੀਕ ਹੈ।
ਜੀ, ਇਸ ਕਰਕੇ ਉਹ ਉਹੀ ਗੱਲ ਹੋਈ ਜਦੋਂ ਉਹਨਾਂ ਦੇ ਬੱਚਿਆਂ ਨੇ ਆਪਣੀ ਮਾਂ ਨੂੰ ਦੱਸਿਆ ਵੀ ਆਂਟੀ ਸਾਨੂੰ ਗਲੀ 'ਚ ਰੋਕਦੀ ਹੈ, ਟੋਕਦੀ ਹੈ, ਸਾਨੂੰ ਜਾ ਆਉਣ ਜਾਣ ਨੂੰ ਸਾਨੂੰ ਟੌਰਚਰ ਕਰਦੀ ਹੈ।
ਹੂੰ
ਮੈਂ ਆਪਣੀ ਬੇਟੀ ਔਰ ਉਹਨਾਂ ਦੀ ਬੇਟੀ ਉਹਨਾਂ ਦੀ ਬੇਟੀ ਔਰ ਆਪਣੇ ਬੇਟੇ ਦੇ ਭਲਾਈ ਲਈ ਬੋਲਦੀ ਸੀ।
ਹੂੰ ਹੂੰ ਬਿਲਕੁਲ ਠੀਕ ਹੈ।
ਉਹੀ ਲਾਂਬਾ ਲੈ ਕੇ ਆਪਣੀ ਬੇਟੀ ਦਾ ਮੇਰੇ ਘਰੇ ਸ਼ਾਮ ਨੂੰ ਮੰਗਲਵਾਰ ਨੂੰ ਦਿਨ ਉਹ ਮੇਰੇ ਘਰੇ ਲੜਾਈ ਕਰਨ ਆਈ ਹੈ, ਲੜ ਕੇ ਗਈ ਹੈ।
ਹੂੰ
ਕਹਿੰਦੀ ਕਿ ਮੇਰੇ ਬੱਚੇ ਛੋਟੇ ਤੁਹਾਨੂੰ ਕੀ ਤਕਲੀਫ ਦੇ ਰਹੇ ਨੇ, ਕਿਉਂ ਮੇਰੇ ਬੱਚਿਆਂ ਨੂੰ ਤੁਸੀਂ ਟੌਰਚਰ ਕਰਦੇ ਹੋ?
ਹੂੰ ਹੂੰ ਹੂੰ
ਮੈਂ ਕਿਹਾ ਰਾਜਮਤੀ, ਤੁਹਾਡੇ ਬੱਚੇ ਆਉਂਦੇ ਆ ਜਾਂਦੇ ਆ, ਮੇਰੇ ਬੱਚੇ ਰੋਕਣ ਦਾ ਕੋਈ ਫਾਇਦਾ ਨਹੀਂ ਹੋਇਆ।
ਹੂੰ
ਇਸ ਕਰਕੇ ਮੈਂ ਰੋਕਣਾ ਚਾਹੁੰਦੀ ਹਾਂ ਵੀ ਤਾਂ ਕਿ ਅੱਗੇ ਕੋਈ ਗੱਲ ਨਾ ਵਧੇ।
ਹੁਣ ਇਹ ਬੱਚੇ ਕਿੱਥੇ ਆ ਪਤਾ ਤੁਹਾਨੂੰ?
ਸਰ, ਇਹਨਾਂ ਬੱਚਿਆਂ ਦਾ ਮੈਨੂੰ ਕੁਝ ਨਹੀਂ ਪਤਾ ਹੈਗਾ ਜੀ। ਮੈਂ ਇਹ ਗਵਾਚੇ ਹੋਏ ਜੀ ਬੁੱਧਵਾਰ ਸਾਢੇ ਪੰਜ ਵਜੇ।
ਕਿੱਦਣ ਦੇ ਗੁਆਚੇ ਹੋਏ ਆ? ਤੁਹਾਨੂੰ ਇਹ ਕਿੱਦਾਂ ਪਤਾ ਲੱਗਾ ਵੀ ਇਹ ਦੋਨੋਂ ਇਕੱਠੇ ਗਏ ਆ?
ਮੈਨੂੰ ਇਕੱਠਿਆਂ ਦਾ ਬਿਲਕੁਲ ਡਾਊਟ ਨਹੀਂ ਸੀਗਾ ਸਰ ਜੀ।
ਹੂੰ
ਮੈਨੂੰ ਸਿਰਫ ਇਹ ਡਾਊਟ ਸੀ ਮੇਰਾ ਮੁੰਡਾ ਅੱਗੇ ਵੀ ਦੋ ਵਾਰੀ ਘਰੋਂ ਭੱਜ ਗਿਆ ਸੀ, ਅ, ਪਰ ਸ਼ਾਮ ਨੂੰ ਆ ਜਾਂਦਾ ਸੀ।
ਹੂੰ ਜਦੋਂ ਤੁਹਾਡਾ ਮੁੰਡਾ ਪਹਿਲਾਂ ਭੱਜਿਆ ਸੀ ਉਦੋਂ ਇਹ ਕੁੜੀ ਕਿੱਥੇ ਸੀ? ਉਦੋਂ ਇਹ ਘਰ ਸੀ ਜਾਂ ਇਹ ਵੀ ਨਾਲ ਗਈ ਸੀ?
ਇਹ ਨਹੀਂ ਜੀ, ਉਹ ਇਕੱਲੇ ਹੀ ਜਾਂਦਾ ਸੀ, ਇਕੱਲੇ ਹੀ ਆ ਜਾਂਦਾ ਸੀ, ਇਕੱਲੇ ਹੀ ਚਲਾ ਜਾਂਦਾ ਸੀ।
ਉਦੋਂ
ਇਹ ਕੁੜੀ ਘਰੇ ਹੁੰਦੀ ਸੀ, ਆਂਦੀ ਜਾਂਦੀ ਸੀ, ਦਿਖਦੀ ਸੀ ਸਾਨੂੰ, ਗਲੀ 'ਚ ਦਿਖਦੀ ਸੀ।
ਹੂੰ ਹੂੰ
ਬਸ ਮੇਰੇ ਦਿਮਾਗ ਦੇ ਵਿੱਚ ਇਹੀ ਡਾਊਟ ਸੀ ਮੇਰਾ ਬੇਟਾ ਇਕੱਲੇ ਹੀ ਗਿਆ ਵਾ।
ਹੂੰ ਤੁਸੀਂ ਪੁਲਿਸ ਨੂੰ ਦੱਸਿਆ?
ਔਰ ਜਦੋਂ ਮੈਨੂੰ ਅਹਿਸਾਸ ਹਾਂਜੀ, ਪੁਲਿਸ ਨੂੰ ਦੱਸਿਆ ਸਰ।
ਉਹਦੀ ਕੋਈ ਅਰਜ਼ੀ ਹੈ ਤੁਹਾਡੇ ਕੋਲ?
ਸਰ, ਅਰਜੀ ਉਹਨਾਂ ਨੇ ਦਿੱਤੀ ਨਹੀਂ। ਉਹ ਕਹਿੰਦਾ ਇਹ ਲਲਤੋਂ ਚੌਂਕੀ।
ਕਿਹੜੀ ਪੁਲਿਸ ਨੂੰ ਦੱਸਿਆ ਤੁਸੀਂ? ਲਲਤੋਂ ਚੌਂਕੀ 'ਚ ਤੁਸੀਂ ਦੱਸਤਾ?
ਦੱਸਦੇ। ਮੈਂ ਇਹ ਜੀ ਉਸੇ ਦਿਨ ਹੀ ਬੁੱਧਵਾਰ ਨੂੰ ਹੀ।
ਕਿੱਦਣ ਦੱਸਿਆ?
ਸਵੇਰੇ ਮੈਂ ਸਵਾ ਸੱਤ ਵਜੇ ਲਲਤੋਂ ਚੌਂਕੀ ਪਹੁੰਚ ਗਈ ਹਾਂ।
ਹੂੰ
ਮੇਰੀ ਐਫ ਐਫ ਆਰ ਤਾਂ ਲਿਖੀ ਨਹੀਂ ਉਹਨਾਂ ਨੇ, ਕੰਪਲੇਂਟ ਲਿਖੀ ਆ, ਉਹ ਵੀ ਸਾਢੇ ਸੱਤ ਵਜੇ, ਟਾਈਮਿੰਗ ਸਾਢੇ ਸੱਤ ਦਾ।
ਹੂੰ ਅੱਛਾ, ਉਹਦੀ ਕਾਪੀ ਉਹਨਾਂ ਨੇ ਤੁਹਾਨੂੰ ਨਹੀਂ ਦਿੱਤੀ?
ਨਹੀਂ ਦਿੱਤੀ, ਮੈਂ ਮੰਗੀ ਸੀ, ਉਹ ਕਹਿੰਦੇ ਇਹ ਤੁਹਾਨੂੰ ਨਹੀਂ ਦੇਣੀ, ਅਸੀਂ ਆਪਣੇ ਕੋਲ ਰੱਖਾਂਗੇ।
ਤੇ ਤੁਹਾਡੇ ਪਰਿਵਾਰ ਨੂੰ ਇੰਨੇ ਦਿਨ ਹੋ ਗਏ ਬੱਚਿਆਂ ਨੂੰ ਲੱਭਦੇ ਹੋਏ, ਤੁਸੀਂ ਕਿੱਥੇ ਕਿੱਥੇ ਬੱਚੇ ਲੱਭੇ ਆ?
ਸਰ, ਮੈਂ ਤਾਂ ਜਿਸ ਦਿਨ ਦਾ ਮੇਰਾ ਮੁੰਡਾ ਸਾਢੇ ਪੰਜ ਵਜੇ ਦਾ ਨਿਕਲਿਆ ਹੋਇਆ, ਮੈਂ ਵੀ ਸਾਢੇ ਪੰਜ ਵਜੇ ਦੀ ਲੋਕਾਂ ਤੋਂ ਗੇਟ ਖੁਲਵਾ ਕੇ, ਮੁੰਡਾ ਮੇਰਾ ਗੇਟ ਲਾ ਗਿਆ ਸੀ ਜਦੋਂ ਨਿਕਲਿਆ, ਤਾਂ ਮੈਂ ਫੋਨ ਕਰਕੇ ਆਪਣੇ ਬੇਟੇ ਦਾ ਗੁਆਂਢੀਆਂ ਦੇ ਮੁੰਡੇ ਤੋਂ ਮੋਬਾਈਲ ਤੋਂ ਫੋਨ ਕਰਕੇ ਰਾਜੂ ਦੇ, ਫਿਰ ਉਹਨੂੰ ਮੈਂ ਗੇਟ ਖੁਲਵਾਇਆ ਤੁਰੰਤ ਹੀ।
ਹੂੰ ਹੂੰ ਹੂੰ।
ਉਸ ਤੋਂ ਬਾਅਦ ਪੈਂ ਚਾਲੀ ਤੇ ਮੈਂ ਬਾਹਰ ਨਿਕਲੀ ਹਾਂ।
ਹੂੰ। ਪੰਜ ਚਾਲੀ ਤੇ?
ਮਤਲਬ ਪੰਜ ਹਾਂ, ਪੰਜ ਚਾਲੀ ਤੇ ਬਾਹਰ ਨਿਕਲ, ਬੱਚਾ ਸਾਢੇ ਪੰਜ ਵਜੇ ਗਿਆ।
ਸਾਢੇ ਪੰਜ ਵਜੇ ਬੱਚਾ ਗਿਆ। ਹਾਂ।
ਉਸ ਤੋਂ ਬਾਅਦ ਗੇਟ ਖੁਲਵਾਇਆ ਤੁਰੰਤ, ਮੈਂ ਦਾਦਾ ਅੱਡੇ ਗਈ, ਠੱਕਰ ਵੱਲ ਗਈ ਔਰ ਪਿੱਛੇ ਆਪਣੇ ਦਰਵਾਜ਼ੇ ਵਾਲੇ ਪਾਸੇ ਗਈ।
ਹੂੰ।
ਇੱਕ ਲਾਲਾ ਹੈਗਾ ਮੋਟੂ, ਉਹ ਉੱਧਰਲੀ ਸਾਈਡ ਤੇ ਮੈਂ ਸਾਰਾ ਲੱਭ ਆਈ ਉਹਨਾਂ ਨੂੰ, ਉਹ ਮੈਨੂੰ ਕਿਤੇ ਨਜ਼ਰ ਨਹੀਂ ਆਏ।
ਹੂੰ। ਠੀਕ ਹੈ।
ਮੈਂ ਉਸੇ ਟਾਈਮ ਦੀ ਮੈਂ ਵੀ ਬਾਹਰ ਨਿਕਲ ਗਈ।
ਫਿਰ ਤੁਹਾਨੂੰ ਇਹ ਕਿੱਦਾਂ ਪਤਾ ਲੱਗਿਆ ਵੀ ਤੁਹਾਡੀ ਕੁੜੀ ਦੇ ਨਾਲ, ਤੁਹਾਡੇ ਮੁੰਡੇ ਨਾਲ ਆ ਕੁੜੀ ਗਈ ਹੈ?
ਸਰ, ਇਹ ਇੱਦਾਂ ਪਤਾ ਲੱਗਿਆ ਜਦੋਂ ਮੈਂ ਕੰਪਲੇਂਟ ਕਰਾ ਕੇ ਵਾਪਸ ਆਈ ਹਾਂ ਸੱਤ ਅੱਠ ਵਜੇ, ਅੱਠ ਪੌਣੇ ਨੌ ਵਜੇ।
ਹਾਂ। ਹੂੰ। ਹੂੰ।
ਉਸ ਤੋਂ ਬਾਅਦ ਮੈਨੂੰ ਪਤਾ ਲੱਗਿਆ ਵੀ ਉਹਨਾਂ ਦੀ ਕੁੜੀ ਵੀ ਨਹੀਂ ਹੈ।
ਅੱਛਾ।
ਹਾਂਜੀ।
ਇਹਨਾਂ ਨੇ ਕੋਈ ਕੰਪਲੇਂਟ ਕੀਤੀ ਹੈ ਪੁਲਿਸ ਨੂੰ, ਕੁੜੀ ਦੇ ਮਾਪੇ ਨੇ?
ਇਹ ਸਾਡੇ ਤੋਂ ਬਾਅਦ ਗਏ ਨੇ।
ਅੱਛਾ, ਪਹਿਲਾਂ ਤੁਸੀਂ ਚਲੇ ਗਏ, ਬਾਅਦ ਚ ਇਹ ਗਏ ਆ।
ਹਾਂਜੀ, ਮੈਂ ਮਿਸਿੰਗ ਦੀ ਕੰਪਲੇਂਟ ਲਿਖਾਈ ਹੈ।
ਹਾਂ, ਮਿਸਿੰਗ ਦੀ ਲਿਖਾਓਗੇ।
ਹਾਂਜੀ, ਔਰ ਇਹਨਾਂ ਦੀ ਮੰਮੀ ਨੇ ਲਿਖਾਈ ਆ ਕਿ ਵੀ ਇਹਨਾਂ ਦਾ ਮੁੰਡਾ ਸਾਡੀ ਕੁੜੀ ਨੂੰ ਲੈ ਕੇ ਭੱਜ ਗਿਆ।
ਠੀਕ ਹੈ।
ਜੀ।
ਤੇ ਪੁਲਿਸ ਹੁਣ ਕੀ ਕਹਿੰਦੀ ਹੈ ਤੁਹਾਨੂੰ?
ਜੀ, ਪੁਲਿਸ ਹੁਣ ਇਹ ਕਹਿੰਦੀ ਆ ਕਿ ਸਾਨੂੰ ਆਪਣੇ ਬੱਚਿਆਂ ਦਾ ਨੰਬਰ ਦੇਵੋ, ਅਸੀਂ ਕੰਪਲੇਂਟ ਕਰ ਲਈ, ਅਸੀਂ ਆਪ ਲੱਭਾਂਗੇ, ਤੁਸੀਂ ਬੈਠੋ।
ਹੂੰ। ਹੂੰ।
ਔਰ ਕਹਿੰਦੇ ਵੀ ਕੁੜੀ ਤਾਂ ਵਾ- ਮੈਂ ਕਿਹਾ ਸਰ, ਕੁੜੀ ਨੂੰ ਭਜਾ ਕੇ ਲੈ ਜਾਵੇ ਚਾਹੇ ਜਾਂ ਮੁੰਡਾ ਭਜਾ ਕੇ ਲੈ ਜਾਵੇ, ਗੱਲ ਇੱਕੋ ਹੀ ਆ ਜੀ।
ਹੂੰ।
ਉਲਟ ਕੇ ਪੁਲਿਸ ਮੈਨੂੰ ਬੋਲੀ ਆ ਜੀ, ਹਾਂ ਕੁੜੀ ਭਜਾ ਕੇ ਲੈ ਗਈ ਮੁੰਡੇ ਨੂੰ, ਇਸ ਤਰ੍ਹਾਂ ਬੋਲੀ ਆ। ਪੁਲਿਸ ਮੇਰਾ ਲੜਕੀ ਵਾਲਿਆਂ ਦਾ ਜ਼ਿਆਦਾ ਸਪੋਰਟ ਕਰ ਰਹੀ ਹੈ, ਮੈਨੂੰ ਡਰਾ ਰਹੀ ਹੈ, ਧਮਕਾ ਰਹੀ ਹੈ ਵੀ ਕੁੜੀ ਤੁਹਾਡੇ ਕੋਲ ਹੀ ਆ।
ਹੂੰ। ਹੂੰ। ਅੱਛਾ।
ਮੈਂ ਘਰੋਂ ਭੱਜੀ ਫਿਰਦੀ ਆ, ਮੈਂ ਬਹੁਤ ਦੂਰ ਦੂਰ ਤੱਕ ਲੱਭ ਆਈ ਹਾਂ, ਮੇਰੇ ਹੱਥ ਪੱਲੇ ਕੁਛ ਨਹੀਂ ਲੱਗਿਆ।
ਹਾਂ।
ਅੱਜ ਮੈਂ ਘਰੇ ਆਈ ਹਾਂ ਦੂਸਰੇ ਦਿਨ।
ਅੱਛਾ।
ਤਿੰਨ ਦਿਨ ਦੀ ਮੈਂ ਵੀ ਉਹਦੇ ਨਾਲ ਹੀ ਨਿਕਲੀ ਹੋਈ ਹਾਂ। ਮੈਂ ਸੜਕਾਂ ਤੇ ਲੋ, ਸਟੇਸ਼ਨ ਤੇ ਲੋ, ਵੱਡੇ ਵੱਡੇ ਹੋਰ ਵੀ ਸਟੇਸ਼ਨਾਂ ਤੇ ਮੈਂ ਜਾਏ, ਬਹੁਤ ਦੂਰ ਤੱਕ ਧੱਕੇ ਖਾਈ ਹਾਂ।
ਠੀਕ ਹੈ।
ਮੈਂ ਖਾਲੀ ਹੱਥ ਮੁੜੀ ਹਾਂ ਸਰ।
ਅੱਛਾ, ਪੁਲਿਸ ਤੁਹਾਨੂੰ ਕਹਿ ਰਹੀ ਹੈ ਵੀ ਕੁੜੀ ਤੁਹਾਡੇ ਕੋਲ ਹੈ।
ਹਾਂਜੀ, ਉਹ ਮੈਂ ਕੁੜੀ ਨੂੰ ਲੱਭ ਰਹੀ, ਮੈਨੂੰ ਦੋਨਾਂ ਬੱਚਿਆਂ ਦੀ ਚਿੰਤਾ ਹੈ, ਬੱਚੇ ਛੋਟੇ ਹੈ, ਨਾਬਾਲਿਗ ਹੈ।
ਹੂੰ।
ਮੇਰੇ ਦਿਮਾਗ 'ਚ ਸਿਰਫ ਇੱਕ ਗੱਲ ਚੱਲਦੀ ਆ ਵੀ ਬੱਚਿਆਂ ਨੂੰ ਕੋਈ ਮਾਰ ਤੋੜ ਕੇ ਲੈ ਨਾ ਜਾਵੇ ਕਿਤੇ।
ਹੂੰ।
ਕੋਈ ਛੋਟੇ ਬੱਚੇ ਹੈ, ਦੋ ਥੱਪੜ ਮਾਰੇ, ਕੋਈ ਕੁੜੀ ਨਾ ਖੋਹ ਕੇ ਲੈ ਜਾਵੇ।
ਹੂੰ।
ਸਿਰਫ ਮੇਰੇ ਗੱਲ ਦਿਮਾਗ ਦੇ ਵਿੱਚ ਇਹੀ ਚੱਲ ਰਿਹਾ।
ਹੂੰ।
ਸਰ, ਮੈਂ ਬੱਚਿਆਂ ਦਾ ਭਲਾ ਚਾਹੁੰਦੀ ਹਾਂ, ਦੋਨੇ ਬੱਚੇ ਮੇਰੇ ਆ।
ਤੁਸੀਂ ਰਹਿਣ ਵਾਲੇ ਕਿੱਥੋਂ ਦੇ ਹੋ?
ਜੀ, ਮੈਂ ਆਪਣੇ ਦਾਦਾ ਪਿੰਡ ਤੋਂ।
ਪਿੱਛੋਂ ਪਿੱਛੋਂ
ਪਿੱਛੋਂ ਦੀ ਜੀ, ਮੈਂ ਪੰਜਾਬ ਤੋਂ ਹੀ ਹਾਂ।
ਤੁਸੀਂ ਪੰਜਾਬ ਤੋਂ ਹੋ?
ਹਾਂਜੀ, ਪੰਜਾਬ।
ਕਿਹੜੀ ਕਿਹੜੀ ਜਗ੍ਹਾ ਤੋਂ?
ਇਹ ਜੀ ਅਸੀਂ ਢੋਲੇਵਾਲ ਆਪਣੇ ਚੀਮਾ ਚੌਕ ਘੋੜਾ ਕਲੋਨੀ ਹੈ।
ਅੱਛਾ।
ਜੀ, ਮੇਰਾ ਬਚਪਨਾ ਉੱਥੇ ਹੀ ਬੀਤਿਆ।
ਫਿਰ ਤੁਸੀਂ ਆਪਣੀ ਰਿਸ਼ਤੇਦਾਰੀ ਦੇ ਵਿੱਚ ਬੱਚਿਆਂ ਦਾ ਪਤਾ ਕੀਤਾ?
ਜੀ, ਇੱਕ ਅੱਧੇ ਫੋਨ ਕਰੇ ਆ, ਉਹਨਾਂ ਤੋਂ ਨਹੀਂ ਮਿਲੀ ਆ, ਬਾਕੀ ਕੋਸ਼ਿਸ਼ ਜਾਰੀ ਹੈ।
ਹੂੰ।
ਸਭ ਤੋਂ ਫੋਨ ਵੀ ਕਰ ਰਹੇ ਹਾਂ, ਦੋਸਤਾਂ ਨੂੰ ਫੋਨ ਵੀ ਕਰ ਰਹੇ ਹਾਂ।
ਫਿਰ ਤੁਹਾ ਫਿਰ ਤੁਹਾਨੂੰ ਪਰੇਸ਼ਾਨੀ ਕੀ ਹੈ?
ਮੈਨੂੰ ਪਰੇਸ਼ਾਨੀ ਇਹ ਆ ਜੀ, ਮੈਨੂੰ ਘਰੇ ਚੈਨ ਨਹੀਂ ਆ ਰਹੀ। ਮੈਂ ਚਾਹੁੰਦੀ ਹਾਂ ਕਿ ਮੈਂ ਵੀ।
ਨਹੀਂ, ਚੈਨ ਨਹੀਂ ਆ ਰਹੀ, ਚਲੋ ਉਹ ਤਾਂ ਬੱਚੇ ਗੁਆਚੇ ਆ, ਦੋ ਬੱਚੇ ਗੁਆਚੇ ਆ ਔਰ ਬੜੀ ਚੜ੍ਹਦੀ ਉਮਰ 'ਚ ਆ ਬੱਚੇ, ਹਲੇ ਨਾਬਾਲਗ ਆ, ਮਾਂ-ਬਾਪ ਨੂੰ ਨਹੀਂ ਆਉਂਦੀ ਹੁੰਦੀ ਚੈਨ।
ਹਾਂਜੀ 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 ਹੂੰ ਹੂੰ
ਲੇਕਿਨ ਤੁਹਾਨੂੰ ਪ੍ਰਸ਼ਾਸਨ ਵੱਲੋਂ ਜਾਂ ਪੁਲਿਸ ਵੱਲੋਂ ਤਾਂ ਕੋਈ ਪਰੇਸ਼ਾਨੀ ਨਹੀਂ?
ਸਰ, ਮੈਨੂੰ ਪੁਲਿਸ ਵੱਲੋਂ ਕੋਈ ਸਪੋਰਟ ਨਹੀਂ ਮਿਲ ਰਿਹਾ। ਮੇਰੇ ਨਾਲ ਬਦਤਮੀਜੀ ਔਰ ਮੈਨੂੰ ਧਮਕਾਇਆ ਜਾ ਰਿਹਾ, ਡਰਾਇਆ ਜਾ ਰਿਹਾ ਔਰ ਕੁੜੀ ਦੇ ਮਾਂ ਪਿਓ ਆਰਾਮ ਨਾਲ ਬੈਠੇ ਆ, ਖਾਂਦੇ ਬਣਾਉਂਦੇ ਆ, ਉਹਨਾਂ ਨੂੰ ਕੋਈ ਮੱਥੇ ਤੇ ਸਿਕਨ ਤੱਕ ਨਹੀਂ ਹੈਗੀ।
ਤੁਹਾਨੂੰ ਕੀ ਲੱਗਦਾ ਹੈ, ਕਿਤੇ ਕੁੜੀ ਦੇ ਮਾਂ-ਬਾਪ ਨੇ ਤਾਂ ਨਹੀਂ ਕੁੜੀ ਨੂੰ ਕਿਤੇ ਉਰੇ ਪਰੇ ਕੀਤਾ ਹੋਵੇ?
ਸਰ, ਮੈਨੂੰ ਵੀ ਡਾਊਟ ਲੱਗਦਾ ਹੈ। ਇੱਕ ਉਹਨਾਂ ਦੀ ਨਾ ਮਾਮੀ ਮਾਮੀ ਆ, ਇੱਕ ਉਹਨਾਂ ਦੀ ਮਾਮੀ ਮਾਮੀ ਆ, ਉਹਨਾਂ ਕੋਲ ਹੀ ਕੁੜੀ ਜ਼ਿਆਦਾ ਬਹਿੰਦੀ ਹੁੰਦੀ ਸੀ, ਕਿਉਂਕਿ ਉਹ ਮਾਮੀ ਵੀ ਉਹਦਾ।
ਤੇ ਤੁਸੀਂ ਪੁਲਿਸ ਨੂੰ ਇਹ ਗੱਲ ਦੱਸੀ ਹੈ ਵੀ ਉਹ ਆਪਣੀ ਮਾਮੀ ਕੋਲ ਜਾਂਦੀ ਆਉਂਦੀ ਜਾਂਦੀ ਸੀ?
ਹਾਂਜੀ, ਰਿਸ਼ਤੇਦਾਰੀ 'ਚ ਉੱਥੇ ਆਉਂਦੀ ਜਾਂਦੀ ਸੀ।
ਪੁਲਿਸ ਨੇ ਉਹਦੀ ਮਾਮੀ ਨੂੰ ਲੈ- ਬੁਲਾਇਆ, ਉਹਨੂੰ ਪੁੱਛਿਆ, ਪੁੱਛ ਪੜਤਾਲ ਕੀਤੀ ਹੈ?
ਨਹੀਂ, ਕੋਈ ਪੜਤਾਲ ਨਹੀਂ ਕੀਤੀ। ਸੌਰੀ ਸਰ, ਇੱਕ ਮਿੰਟ, ਮਿਸਿੰਗ ਹੋ ਗਈ। ਇੱਥੇ ਮੈਂ ਇਹ ਨਹੀਂ ਦੱਸਿਆ ਉਹਨਾਂ ਦੀ ਮਾਮੀ ਕੋਲ ਬਹਿੰਦੀ ਸੀ ਕੁੜੀ, ਰਿਸ਼ਤੇਦਾਰ ਹੈ।
ਇਹ ਕਿਉਂ ਨਹੀਂ ਦੱਸਦੇ ਪਏ ਫਿਰ ਤੁਸੀਂ ਪੁਲਿਸ ਨੂੰ?
ਨਹੀਂ
ਜਿਹੜੀ ਕੁੜੀ ਜਿਹਦੇ ਕੋਲ ਬਹਿੰਦੀ ਸੀ, ਜਿੱਥੇ ਆਂਦੀ ਜਾਂਦੀ ਸੀ, ਉਹਦਾ ਦੱਸੋ ਤੁਸੀਂ ਪੁਲਿਸ ਨੂੰ, ਕਿਉਂ ਨਹੀਂ ਦੱਸਦੇ ਪਏ?
ਸਰ, ਉਹਦੀ ਮਾਂ ਇਹੀ ਲੜਾਈ 'ਚ ਕਹਿ ਰਹੀ ਸੀ ਹਾਂ ਕਿ ਮੇਰੇ।
ਨਾ ਤੂੰ ਉਹਦੀ ਮਾਂ ਨੂੰ ਛੱਡ ਦੋ, ਤੁਸੀਂ ਪੁਲਿਸ ਨੂੰ ਇਹ ਦੱਸੋ ਵੀ ਬੱਚੀ ਦਾ ਆਣਾ ਜਾਣਾ ਕਿੱਥੇ ਸੀ। ਪੁਲਿਸ ਨੂੰ ਤੁਸੀਂ ਸੱਚਾਈ ਦੱਸੋ।
ਸਰ, ਹੁਣ ਸਾਡੀ ਇੱਕ ਵੀ ਗੱਲ ਨਹੀਂ ਸੁਣ ਰਹੇ ਪੁਲਿਸ ਵਾਲੇ। ਮੈਂ ਉਹਨੂੰ ਦੱਸਣਾ ਚਾਹੁੰਦੀ ਹਾਂ, ਉਹ ਸਾਡੀ ਦੁਬਾਰਾ ਕੋਈ ਗੱਲ ਲਿਖ ਵੀ ਨਹੀਂ ਰਹੇ ਔਰ ਸਾਡੀ ਗੱਲ ਸੁਣ ਵੀ ਨਹੀਂ ਰਹੇ।
ਕੌਣ ਹੈ ਤੁਹਾਨੂੰ ਲੱਤੋਂ ਚੌਂਕੀ 'ਚ ਜਿਹੜਾ ਡੀਲ ਕਰ ਰਿਹਾ, ਕੀ ਨਾਮ ਹੈ ਉਹਦਾ?
ਸਰ, ਉਹਨਾਂ ਦਾ ਨਾਮ ਮੈਂ ਹਰਵਿੰਦਰ, ਇੱਕ ਦਾ ਨਾਮ ਹਰਵਿੰਦਰ, ਇੱਕ ਦਾ ਨਾਮ ਗੁਰਜੀਤ, ਕੁਛ ਇੱਦਾਂ ਹੀ ਆ ਜੀ। ਸਵੇਰੇ ਸਵੇਰੇ ਜਿਨ੍ਹਾਂ ਨੇ ਕੰਪਲੇਂਟ ਕਰੀ ਹੈ ਉਹ ਗੁਰਜੀਤ ਸਿੰਘ ਜੀ ਹੈ, ਸਾਡੀ ਮੇਰੀ ਸਾਢੇ ਸੱਤ ਵਜੇ ਦੀ।
ਹੂੰ
ਜਿਹੜੇ ਉਸ ਤੋਂ ਬਾਅਦ ਇੰਚਾਰਜ ਨੇ ਉਹ ਹਰਵਿੰਦਰ ਸਿੰਘ ਹੈ ਜੀ।
ਇੰਚਾਰਜ ਹਰਵਿੰਦਰ ਸਿੰਘ।
ਹਾਂਜੀ, ਉਹ ਇੰਚਾਰਜ, ਉਹਨਾਂ ਦੇ ਹੱਥ 'ਚ ਕੇਸ ਹੈ, ਹਰਵਿੰਦਰ ਸਿੰਘ।
ਤੁਸੀਂ ਕੀ ਮੰਗ ਕਰਦੇ ਹੋ ਵੱਡੇ ਅਫਸਰਾਂ ਤੋਂ, ਪੁਲਿਸ ਤੋਂ ਕੀ ਮੰਗ ਕਰਦੇ ਹੋ?
ਸਰ, ਮੈਂ ਕੁਛ ਮੰਗ ਨਹੀਂ ਕਰਦੀ। ਮੈਂ ਚਾਹੁੰਦੀ ਹਾਂ ਮੈਨੂੰ ਪੁਲਿਸ ਵਾਲੇ ਡਰਾਉਣ ਧਮਕਾਉਣ ਨਾ। ਅੱਗੇ ਉਹ ਮੈਨੂੰ ਕਹਿ ਰਹੇ ਨੇ ਕਿ ਕੁੜੀ ਤਾਂ ਅਸੀਂ ਮਾਂ ਬਾਪ ਦੇ ਹਵਾਲੇ ਕਰ ਦਾਂਗੇ, ਪਰ ਤੁਹਾਡਾ ਲੜਕਾ ਜੋ ਹੈ ਨਾ, ਉਹ ਤੁਹਾਨੂੰ ਨਹੀਂ ਅਸੀਂ ਦੇਵਾਂਗੇ। ਜੋ ਜਾਂਚ ਪੜਤਾਲ ਹੈਗੀ, ਉਸ ਮੁੰਡੇ ਨੂੰ ਅਸੀਂ ਬਾਹਰ ਨਹੀਂ ਕੱਢਾਂਗੇ। ਮੁੰਡੇ ਨੂੰ ਆਪ ਹਾਂ, ਡਰਾ ਰਹੇ ਨੇ ਸਾਰੇ, ਤਾਂ ਉਹਨੂੰ ਅਸੀਂ ਕੁਛ ਵੀ ਕਰਾਂ, ਅਸੀਂ ਆਪ ਹੀ ਸਮਝਾ ਲਾਂਗੇ, ਇਸ ਤਰ੍ਹਾਂ ਬੋਲਦੇ ਆ। ਮੈਂ ਮਾਂ ਹੈਗੀ, ਮੇਰਾ ਦਿਲ ਦਹਿਲ ਜਾਂਦਾ ਪੁਲਿਸ ਵਾਲੇ।
ਉਹ ਦਹਿਲ ਜਾਂਦਾ ਜਦੋਂ ਬੱਚਾ ਗਲਤੀ ਕੀਤੀ ਹੈ, ਦੋ ਬੱਚੇ ਦੋਨਾਂ ਨੇ ਗਲਤੀ ਕੀਤੀ, ਦੋਨੋਂ ਨਾਬਾਲਗ ਹੈ, ਠੀਕ ਆ ਨਾ? ਹੁਣ ਤੁਸੀਂ ਰਿਪੋਰਟ ਕੀਤੀ ਹੈ, ਤੁਹਾਡੇ ਕੋਲ ਬੱਚਾ ਹੈਗਾ?
ਨਹੀਂ।
ਤੁਸੀਂ ਕੁੜੀ ਲੁਕੋਈ ਹੈ?
ਨਹੀਂ, ਬਿਲਕੁਲ ਨਹੀਂ।
ਥੋ- ਕੁੜੀ ਦੇ ਮਾਪੇ ਨੇ ਕੁੜੀ ਲੁਕੋਈ ਹੈ?
ਸਰ, ਇਸ ਗੱਲ ਦਾ ਮੈਂ ਸ਼ੋਰ ਨਹੀਂ ਹੈ ਜੀ।
ਦੋਸਤੋ, ਸੁਣ ਸਕਦੇ ਹੋ ਤੁਸੀਂ ਸਾਰਾ ਕੁਝ। ਛੋਟੀਆਂ-ਛੋਟੀਆਂ ਉਮਰਾਂ ਦੇ ਬੱਚੇ, ਹਲੇ ਪੰਦਰਾਂ ਪੰਦਰਾਂ ਸਾਲ ਦੇ, ਜੋ ਕਿ ਮਾਂ ਨੇ ਸਾਰਾ ਕੁਝ ਦੱਸਿਆ, ਬੱਚੇ ਦੀ ਉਮਰ ਪੰਦਰਾਂ ਸਾਲ ਇੱਕ ਮਹੀਨਾ ਔਰ ਆਹ ਲੜਕੀ
ਚੋ ਤੇਰਾਂ ਸਾਲ।
ਤੇਰਾਂ ਸਾਲ ਦੀ।
ਦੋਸਤੋ, ਆਪਾਂ ਕਿੱਧਰ ਨੂੰ ਜਾ ਰਹੇ ਹਾਂ? ਸਾਡਾ ਸਮਾਜ ਕਿੱਧਰ ਨੂੰ ਜਾ ਰਿਹਾ? ਸਕੂਲਾਂ 'ਚ ਪੜ੍ਹਦੇ ਆ ਬੱਚੇ ਔਰ ਹਾਲਾਤ ਕੀ ਨੇ? ਔਰ ਘਰੋਂ ਬਿਨਾਂ ਦੱਸੇ ਘਰੋਂ ਕੋਈ ਸਮਾਨ ਲੈ ਕੇ ਗਏ ਆ ਬੱਚੇ? ਤੁਹਾਡਾ ਬੇਟਾ ਕੋਈ ਘਰੋਂ ਪੈਸਾ ਧੇਲਾ?
ਨਹੀਂ ਸਰ, ਮੇਰਾ ਬੇਟਾ ਕੁਛ ਨਹੀਂ ਲੈ ਗਿਆ।
ਕੋਈ ਕੱਪੜੇ ਲੱਤੇ ਲੈ ਕੇ ਗਿਆ ਹੋਵੇ ਬੈਗ 'ਚ ਪਾ ਕੇ?
ਦੋ ਜੋੜੀ ਕੱਪੜੇ ਲੈ ਗਿਆ ਵਾ। ਬਾਅਦ 'ਚ ਪਤਾ ਲੱਗਿਆ ਵੀ ਕਿਤਾਬਾਂ ਬਾਹਰ ਨੇ ਔਰ ਪੈਂਟਾਂ ਸ਼ਰਟਾਂ ਦੋ ਤਿੰਨ ਘੱਟ ਨੇ, ਉਹ ਲੈ ਕੇ ਗਿਆ ਵਾ ਪੈਂਟਾਂ ਸ਼ਰਟਾਂ।
ਦੋਸਤੋ, ਇਹ ਦੋਨੋਂ ਲੜਕੀ ਔਰ ਲੜਕਾ ਦੇ ਮਾਮਲੇ ਵਿੱਚ ਤੁਹਾਨੂੰ ਸਾਰੀ ਕਥਾ ਸੁਣਨ ਤੋਂ ਬਾਅਦ ਕੀ ਲੱਗਦਾ, ਕੌਣ ਜ਼ਿੰਮੇਵਾਰ ਹੈ? ਪ੍ਰਸ਼ਾਸਨ ਜ਼ਿੰਮੇਵਾਰ ਹੈ, ਸਰਕਾਰਾਂ ਜ਼ਿੰਮੇਵਾਰ ਨੇ, ਮਾਂ-ਪਿਓ ਜ਼ਿੰਮੇਵਾਰ ਹੈ ਕਿ ਸਾਡਾ ਸਰਕਲ, ਸਾਡਾ ਮਾਹੌਲ, ਸਾਡਾ ਸਟਾਈਲ ਜ਼ਿੰਮੇਵਾਰ ਹੈ? ਕੌਣ ਜ਼ਿੰਮੇਵਾਰ ਹੈ? ਮੈਨੂੰ ਇੰਤਜ਼ਾਰ ਰਹੂਗਾ ਤੁਹਾਡੇ ਕਮੈਂਟਸ ਦਾ। ਮੇਰਾ ਨੰਬਰ ਅਠਾਨਵੇਂ ਸੱਤ ਦੋ ਤਿੰਨ ਜ਼ੀਰੋ ਛੇ ਛੇ ਜ਼ੀਰੋ ਚਾਰ। ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹ ਜਿਹੜੇ ਨਾਬਾਲਗ ਬੱਚੇ ਅੱਜ ਤੋਂ ਦੋ ਦਿਨ ਪਹਿਲਾਂ ਘਰੋਂ ਭੱਜੇ ਆ, ਇਹਨਾਂ ਪਿੱਛੇ ਕੌਣ ਜ਼ਿੰਮੇਵਾਰ ਹੈ? ਅਗਲਾ ਅਪਡੇਟ ਲੈ ਕੇ ਮੈਂ ਜਲਦ ਹਾਜ਼ਰ ਹੋਵਾਂਗਾ।
ਪਲੀਜ਼।
ਤਦ ਤੱਕ ਦਿਓ ਇਜਾਜ਼ਤ। ਹਾਲਾਤੇ ਪੰਜਾਬ ਤੋਂ Viveak Bakshi.